ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਕਿਵੇਂ ਹੋ ਸਾਰੇ? ਸੋ ਅੱਜ ਮੈਂ ਬਣਾ ਰਹੀ ਹਾਂ ਜੀ ਪਨੀਰ। ਦੇਖੋ, ਇਹ ਮੈਂ ਘਰੇ ਬਣਾਇਆ ਹੋਇਆ ਪਨੀਰ। ਦੁੱਧ ਕਾਫੀ ਸੀ, ਇਸ ਕਰਕੇ ਮੈਂ ਸੋਚਿਆ ਚਲੋ ਪਨੀਰ ਬਣਾ ਲੈਂਦੇ ਹਾਂ ਤੇ ਮਟਰ ਪਨੀਰ ਬਣਾਵਾਂਗੀ। ਤੇ ਇੱਧਰ ਲਏ ਨੇ ਪਿਆਜ਼। ਤਾਂ ਦੇਖੋ, ਤਿੰਨ ਕੜਾਹੀਆਂ ਰੱਖੀਆਂ ਹੋਈਆਂ ਆ, ਇਹਦੇ 'ਚ ਬਣਾਵਾਂਗੀ ਮਟਰ ਪਨੀਰ। ਇੱਧਰ ਮੇਰਾ ਕਟਲ ਹੋ ਰਿਹਾ ਫਰਾਈ ਤੇ ਇੱਧਰ ਕਟਲ ਲਈ ਤੜਕਾ ਲਗਾਵਾਂਗੀ। ਤੇ ਇਹ ਹੈ ਜੀ ਮੇਰਾ ਸਟੈਂਡ, ਸੈਲਫੀ ਸਟਿੱਕ ਹੈ ਤੇ ਇਹਨੂੰ ਹੀ ਮੈਂ ਸਟੈਂਡ ਬਣਾਇਆ ਹੋਇਆ ਆ। ਤੇ ਚਲੋ ਜੀ, ਇਹਦੇ 'ਚ ਹੁਣ ਲਗਾ ਦਿੰਦੇ ਆ ਫੋਨ ਔਰ ਫਿਰ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਬਣਾਉਣਾ ਹੈ ਕਟਲ ਔਰ ਮਟਰ ਪਨੀਰ, ਕਿਉਂਕਿ ਅੱਜ ਆ ਰਹੀ ਹੈ ਮੇਰੀ ਮੋਮ ਤੇ ਉਹ ਪਨੀਰ ਤਾਂ ਵੈਸੇ ਖਾਂਦੇ ਨਹੀਂ ਹੈ, ਬਟ ਫਿਰ ਵੀ ਇਹ ਲੈ ਕੇ ਆਏ, ਕਹਿੰਦੇ ਬਣਾ ਤੂੰ। ਫਿਰ ਮੈਂ ਕਿਹਾ ਬਣਾਉਣਾ ਹੈ ਤਾਂ ਬਣਾ। ਫਿਰ ਇਸ ਕਰਕੇ ਮੈਨੂੰ ਬਣਾਉਣਾ ਪੈ ਰਿਹਾ। ਤਾਂ ਮੇਰੀ ਮੋਮ ਦਾ ਫੇਵਰੇਟ ਹੈਗਾ ਜੀ ਕਟਲ, ਉਹਨਾਂ ਲਈ ਮੈਂ ਕਟਲ ਬਣਾ ਰਹੀ ਹਾਂ। ਤੇ ਲਓ ਜੀ, ਹੁਣ ਬਣਾ ਕੇ ਦਿਖਾਵਾਂਗੀ ਤੁਹਾਨੂੰ ਮੈਂ ਮਟਰ ਪਨੀਰ ਔਰ ਕਟਲ। ਲਓ ਜੀ, ਇੱਧਰ ਰਿਫਾਈਨਡ ਆਇਲ ਗਰਮ ਹੋ ਚੁੱਕਾ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਪਾ ਦਾਂਗੀ ਜੀਰਾ ਔਰ ਨਾਲ ਹੀ ਪਾ ਦਾਂਗੀ ਮੈਂ ਇਹਦੇ ਵਿੱਚ ਪਿਆਜ਼ ਬਰੀਕ ਕੱਟੇ ਹੋਏ। ਹਾਫ ਪਾਉਂਦੀ ਹਾਂ, ਹਾਫ ਮੈਂ ਪਾਣੇ ਹੈਗੇ ਆ ਕਟਲ 'ਚ। ਤੇ ਉਧਰ ਕਟਲ ਵੀ ਹੋ ਗਿਆ, ਉਹ ਵੀ ਕੱਟ ਲੈਂਦੇ ਆ। ਸੋ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਤੇ ਲਓ ਜੀ, ਜਦ ਤੱਕ ਸਾਡੇ ਪਿਆਜ਼ ਹੋ ਰਹੇ ਨੇ ਤੇ ਇੱਧਰੋਂ ਮੈਂ ਕਟਲ ਵੀ ਕੱਟ ਲੈਂਦੀ ਹਾਂ। ਹੋ ਚੁੱਕਾ ਹੈ ਕਟਲ ਵੀ। ਸੋ ਗਾਇਸ, ਤੁਹਾਨੂੰ ਮੇਰੀ ਵੀਡੀਓਜ਼ ਕਿਵੇਂ ਦੀ ਲੱਗਦੀ, ਪਲੀਜ਼ ਜ਼ਰੂਰ ਦੱਸਿਆ ਕਰੋ ਔਰ ਸਪੋਰਟ ਕਰਿਆ ਕਰੋ ਚੈਨਲ ਨੂੰ। ਔਰ ਜੋ ਵੀ ਵੀਡੀਓ ਦੇਖਦਾ, ਪਲੀਜ਼ ਐਡ we watch ਕਰਿਆ ਕਰੋ ਨਾਲ ਨਾਲ, ਫਿਰ ਹੀ ਕੁਝ ਬੈਨੀਫਿਟ ਹੁੰਦਾ ਆ, ਮਿਲਦਾ ਸਾਨੂੰ, ਨਹੀਂ ਤਾਂ ਵੈਸੇ ਤਾਂ ਕੋਈ ਫਾਇਦਾ ਨਹੀਂ ਹੈਗਾ ਇੱਦਾਂ ਦਾ। ਤੇ ਲਓ ਜੀ, ਇੱਧਰ ਕਟਲ ਕੱਟ ਲਿਆ ਤਾਂ ਹੁਣ ਮੈਂ ਉੱਧਰ ਉਹਦਾ ਵੀ ਆਇਲ ਗਰਮ ਹੋ ਗਿਆ ਹੈ, ਕਟਲ ਵਾਲਾ ਵੀ ਤੜਕੇ ਦਾ, ਤਾਂ ਉਹਨੂੰ ਵੀ ਮੈਂ ਦੇਖਦੀ ਹਾਂ ਕੀ ਕਰਨਾ ਹੈ ਜੀ। ਸੋ ਗਾਇਜ਼, ਲਓ ਜੀ, ਉੱਧਰ ਸਾਡਾ ਪਿਆਜ਼ ਗੋਲਡਨ ਬਰਾਊਨ ਹੋ ਗਿਆ ਤੇ ਇੱਧਰ ਵੀ ਆਇਲ ਗਰਮ ਹੋ ਚੁੱਕਾ ਹੈ। ਇਹਦੇ ਵਿੱਚ ਵੀ ਜੀਰਾ ਪਾ ਦਿੰਨੇ ਆ ਤੇ ਨਾਲ ਹੀ ਇਹਦੇ 'ਚ ਵੀ ਪਾ ਦਾਂਗੇ ਪਿਆਜ਼। ਇੱਧਰ ਵੀ ਆਪਾਂ ਕਟਲ ਦਾ ਤੜਕਾ ਲਗਾਵਾਂਗੇ। ਸੋ ਗਾਇਜ਼, ਬਾਹਰ ਆ ਗਿਆ ਸੀ ਕੂੜੇ ਵਾਲਾ ਤੇ ਮੈਂ ਦੇਣ ਚਲੀ ਗਈ ਸੀ ਕੂੜਾ, ਤੇ ਹੁਣ ਹੈਂਡ ਵਾਸ਼ ਕਰਕੇ ਤੇ ਮੈਂ ਹੁਣ ਫਿਰ ਤੋਂ ਆ ਗਈ ਹਾਂ। ਲਓ ਜੀ, ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਉਂਗੀ ਮੈਂ ਟਮਾਟਰ ਦਾ ਪੇਸਟ। ਇਹਦੇ ਵਿੱਚ ਹੀ ਨਾ ਮੈਂ ਲਸਣ ਔਰ ਅਦਰਕ ਵੀ ਗ੍ਰਾਈਂਡ ਕਰ ਲਿਆ ਸੀਗਾ। ਤੇ ਲਓ ਜੀ, ਅਲੱਗ ਤੋਂ ਨਹੀਂ ਪਾ ਰਹੀ ਲਸਣ ਔਰ ਅਦਰਕ, ਵਿੱਚ ਹੀ ਪਾਤਾ। ਦੇਖੋ, ਸੇਮ ਤਰੀਕੇ ਦੇ ਨਾਲ ਮੈਂ ਦੋਨੋਂ ਚੀਜ਼ਾਂ ਨੂੰ ਤੜਕਾ ਲਗਾਵਾਂਗੀ, ਬਟ ਇਹਨਾਂ ਦਾ ਟੇਸਟ ਅਲੱਗ-ਅਲੱਗ ਹੋਏਗਾ। ਤੇ ਕਿਉਂਕਿ ਹਰ ਇੱਕ ਸਬਜ਼ੀ ਦੇ ਵਿੱਚ ਸੇਮ ਚੀਜ਼ਾਂ ਹੀ ਪੈਂਦੀਆਂ ਨੇ ਤੇ ਬਟ ਟੇਸਟ ਅਲੱਗ-ਅਲੱਗ ਹੁੰਦਾ ਆ। ਤੇ ਲਓ ਜੀ, ਇੱਧਰ ਸਾਡਾ ਇਹ ਵੀ ਪਿਆਜ਼ ਹੋਣ ਵਾਲਾ ਆ।
ਇਹਦੇ ਵਿੱਚ ਵੀ ਮੈਂ ਪਾਵਾਂਗੀ ਇਹੀ ਲਸਣ ਔਰ ਅਦਰਕ ਔਰ ਟਮਾਟਰ ਦਾ ਪੇਸਟ। ਤੇ ਇਹਦੇ ਵਿੱਚ ਥੋੜ੍ਹਾ ਜ਼ਿਆਦਾ ਪਾਵਾਂਗੀ ਕਿਉਂਕਿ ਅੱਜ ਮੈਂ ਸੁੱਕਾ ਕਟਹਲ ਬਣਾ ਰਹੀ ਹਾਂ। ਤੇ ਲਓ ਜੀ, ਇੱਧਰ ਵੀ ਪਾਤਾ ਤੇ ਉੱਧਰ ਵੀ, ਦੇਖ ਲਓ, ਦੋਨੋਂ ਤਰ੍ਹਾਂ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਜੀ। ਦੇਖੋ, ਬਹੁਤ ਹੀ ਯਮੀ ਬਣਦਾ ਹੈ ਇਸ ਤਰ੍ਹਾਂ ਕਟਹਲ। ਇੱਕ ਵਾਰ ਘਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖੋ। ਸੋ ਮੇਰੇ ਤਾਂ ਘਰ ਹੀ ਲੱਗੇ ਨੇ ਕਟਹਲ। ਲਓ ਜੀ, ਮਟਰ ਪਨੀਰ ਵਾਲਾ ਤੜਕਾ ਤਾਂ ਹੋ ਚੁੱਕਾ ਹੈ, ਕਿਉਂਕਿ ਦੇਖ ਲਓ, ਇਹਦੇ ਵਿੱਚ ਹਲੇ ਆਇਲ ਨਹੀਂ ਛੱਡਿਆ ਤੜਕੇ ਨੇ, ਤੇ ਇੱਧਰ ਤੜਕੇ ਨੇ ਆਇਲ ਛੱਡਤਾ ਹੈ ਤੇ ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ ਲਸਣ ਦੀ ਔਰ ਅਦਰਕ ਦੀ। ਤੇ ਦੇਖੋ, ਇੱਧਰ ਹਲੇ ਇਹ ਹੋਏਗਾ ਤੇ ਤਦ ਤੱਕ ਮੈਂ ਉਹਦੇ 'ਚ ਮਸਾਲੇ ਪਾ ਦਿੰਦੀ ਹਾਂ। ਤੇ ਸਭ ਤੋਂ ਪਹਿਲਾਂ ਪਾਵਾਂਗੀ ਮੈਂ ਲਾਲ ਮਿਰਚ ਪਾਊਡਰ, ਫਿਰ ਪਾਵਾਂਗੀ ਮੈਂ ਹਲਦੀ ਪਾਊਡਰ, ਨੈਕਸਟ ਪਾਵਾਂਗੀ ਮੈਂ ਨਮਕ, ਨਮਕ ਸਵਾਦ ਅਨੁਸਾਰ, ਔਰ ਇਹਦੇ 'ਚ ਪਾ ਦਾਂਗੀ ਮੈਂ ਗਰਮ ਮਸਾਲਾ। ਸੋ ਲਓ ਜੀ, ਇਹਨੂੰ ਵੀ ਹਿਲਾ ਲੈਂਦੀ ਹਾਂ ਤੇ ਇਹਨਾਂ ਨੂੰ ਅੱਛੀ ਤਰ੍ਹਾਂ ਮਸਾਲੇ ਪਕਾਉਣੇ ਆ ਜਦ ਤੱਕ ਸਾਨੂੰ ਨਾ ਸਾਡੇ ਨੱਕ ਨੂੰ ਨਾ ਲੱਗੇ, ਨਾਲ ਵਾਲਿਆਂ ਨੂੰ ਪਤਾ ਨਾ ਲੱਗੇ ਕਿ ਤੜਕਾ ਲੱਗ ਰਿਹਾ, ਤਦ ਤੱਕ ਇਸ ਨੂੰ ਪਕਾਓ। ਤੇ ਲਓ ਜੀ, ਸਾਡਾ ਤੜਕਾ ਪੱਕ ਚੱਲਾ ਹੈ ਤਾਂ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਮਟਰ। ਤੇ ਦੇਖੋ, ਸੇਮ ਚੀਜ਼ਾਂ ਹੁੰਦੀਆਂ, ਬਸ ਬਣਾਉਣ ਦਾ ਅਲੱਗ-ਅਲੱਗ ਤਰੀਕਾ ਹੁੰਦਾ ਆ ਤੇ ਆਪਣੇ ਆਪਣੇ ਤਰੀਕੇ ਨਾਲ ਸਾਰੇ ਬਣਾਉਂਦੇ ਆ। ਤਾਂ ਲਓ ਜੀ, ਹੁਣ ਇਹਦੇ 'ਚ ਪਾ ਦਾਂਗੇ ਮਟਰ। ਤੇ ਮਟਰ ਪਾ ਕੇ ਤਾਂ ਇਹਨਾਂ ਨੂੰ 1 ਮਿੰਟ ਲਈ ਸੇਕ ਲਗਵਾਵਾਂਗੇ। ਫਿਰ ਇਹਦੇ 'ਚ ਪਾਵਾਂਗੇ ਪਨੀਰ। ਤੇ ਪਨੀਰ ਵੀ ਮੈਂ ਕੱਟ ਲਿਆ ਆ। ਚਲੋ, ਥੋੜ੍ਹਾ ਜਿਹਾ ਵਿੱਚ ਪਾ ਦਿੰਦੀ ਹਾਂ ਮੈਂ ਪਾਣੀ। 1 ਮਿੰਟ ਲਈ ਇਹਨੂੰ ਇਸੇ ਤਰ੍ਹਾਂ ਸੇਕ ਲਗਾਵਾਂਗੇ। ਲਓ ਜੀ, ਇੱਧਰ ਕਟਹਲ ਦਾ ਤੜਕਾ ਵੀ ਹੋ ਚੁੱਕਾ ਹੈ ਤੇ ਇਹਦੇ ਵਿੱਚ ਵੀ ਪਾ ਦਾਂਗੇ ਆਪਾਂ ਸਭ ਤੋਂ ਪਹਿਲਾਂ ਲਾਲ ਮਿਰਚ ਪਾਊਡਰ, ਫਿਰ ਪਾਵਾਂਗੇ ਇਹਦੇ ਵਿੱਚ ਨਮਕ ਸਵਾਦ ਅਨੁਸਾਰ, ਫਿਰ ਪਾ ਦਾਂਗੇ ਇਹਦੇ ਵਿੱਚ ਹਲਦੀ, ਨਾਲ ਹੀ ਇਹਦੇ ਵਿੱਚ ਪਾ ਦਾਂਗੇ ਗਰਮ ਮਸਾਲਾ। ਤੇ ਦੇਖ ਲਓ, ਸੇਮ ਚੀਜ਼ਾਂ ਪਾਈਆਂ ਨੇ ਦੋਨੋਂ ਤੜਕਿਆਂ 'ਚ। ਚਲੋ ਜੀ, ਨੱਕ ਨੂੰ ਲੱਗ ਰਿਹਾ ਹੈ ਮਸਾਲਾ ਕਿ ਹਾਂ, ਤੜਕਾ ਲੱਗ ਰਿਹਾ ਆ। ਤੇ ਹੁਣ ਇਹਦੇ 'ਚ ਮੈਂ ਪਾਵਾਂਗੀ ਕਟਹਲ।
ਲਓ, ਇਹਦੇ 'ਚ ਪਾ ਦਿੰਨੇ ਕਟਹਲ। ਤੇ ਦੇਖੋ, ਇਹਨੂੰ ਨਾ ਸਿਮ ਤੇ ਕਰਕੇ ਤਾਂ ਪਕਾਉਣਾ ਹੈ ਹੁਣ ਕਟਹਲ ਨੂੰ। ਇਹਦੇ 'ਚ ਪਾਣੀ ਨਹੀਂ ਪਾਉਣਾ, ਕਿਉਂਕਿ ਸੁੱਕਾ ਬਣਾ ਰਹੀ ਹਾਂ ਮੈਂ ਅੱਜ, ਗ੍ਰੇਵੀ ਵਾਲਾ ਨਹੀਂ ਬਣਾਉਣਾ, ਇਸ ਕਰਕੇ ਇਸੇ ਤਰ੍ਹਾਂ ਇਹਨੂੰ ਪਕਾਵਾਂਗੇ। ਤੇ ਨੈਕਸਟ ਉਧਰ ਦੇਖੋ, ਮਟਰ ਵੀ ਹੋ ਗਏ ਨੇ ਤੇ ਹੁਣ ਇਹਦੇ 'ਚ ਪਾ ਦਾਂਗੇ ਪਨੀਰ। ਲਓ ਜੀ। ਇੱਧਰ ਪਾਤਾ ਹੈ ਜੀ ਪਨੀਰ ਵੀ। ਤੇ ਇਹਨੂੰ ਫਿਰ ਇਸ ਤੋਂ 1 ਮਿੰਟ ਲਈ ਇਸੇ ਤਰ੍ਹਾਂ ਸੇਕ ਲਗਵਾਵਾਂਗੇ। ਇੱਧਰ ਕਟਹਲ ਨੂੰ ਵੀ ਢੱਕ ਦਿੰਨੇ ਆ ਤੇ ਇਹਨੂੰ ਪਕਾਵਾਂਗੇ ਆਪਾਂ ਹੁਣ 10 ਮਿੰਟ ਲਈ ਕਟਹਲ ਨੂੰ। ਤੇ ਪਨੀਰ ਵਾਲੀ ਪਲੇਟ ਹੀ ਦੇ ਦਿੰਦੇ। ਲਓ ਜੀ, ਤੇ ਇਹਨਾਂ ਦਾ ਟੇਸਟ ਦੋਨਾਂ ਦਾ ਅਲੱਗ-ਅਲੱਗ ਹੋਏਗਾ। ਸੇਮ ਤੜਕੇ ਦੇ ਨਾਲ ਤਿਆਰ ਹੋਏਗਾ ਔਰ ਟੇਸਟ ਅਲੱਗ ਹੋਏਗਾ। ਤੇ ਚਲੋ ਜੀ, ਹੁਣ ਪਾ ਦਿੰਨੇ ਆ ਮਟਰ ਪਨੀਰ ਦੇ ਵਿੱਚ ਪਾਣੀ। ਸੋ ਗਾਇਸ, ਤੁਹਾਨੂੰ ਮੇਰੀ ਰੈਸਪੀਜ਼ ਕਿਵੇਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਪਾਣੀ ਪਾ ਦਿੰਨੇ ਆ। ਇਸ ਨੂੰ ਵੀ ਹੁਣ ਪਕਾ ਲੈਂਦੇ ਹਾਂ ਆਪਾਂ। ਤੇ ਤੁਸੀਂ ਬਣੇ ਰਹੋ ਜੀ ਮੇਰੇ ਨਾਲ, ਤੁਹਾਨੂੰ ਮਿਲਦੇ ਹਾਂ 10 ਮਿੰਟ ਬਾਅਦ। ਦੋਨੋਂ ਸਬਜ਼ੀਆਂ ਰੈਡੀ ਹੋ ਜਾਣਗੀਆਂ 10 ਮਿੰਟ ਤੱਕ। ਗਾਇਜ਼, ਲੋ ਜੀ, 10 ਮਿੰਟ ਹੋ ਗਏ ਤੇ ਦੋਨੋਂ ਸਬਜ਼ੀਆਂ ਚੈੱਕ ਕਰ ਲੈਂਦੇ ਆ। ਤਾਂ ਦੇਖੋ ਜੀ, ਇਹ ਹੈ ਜੀ ਕਟਹਲ ਸੁੱਕਾ ਬਣਾਇਆ ਤੇ ਇੱਧਰ ਹੈਗਾ ਜੀ ਮਟਰ ਪਨੀਰ। ਤਾਂ ਦੇਖ ਲਓ, ਦੋਨੋਂ ਹੀ ਹੋ ਗਏ ਨੇ। ਪਹਿਲਾਂ ਮੈਂ ਤੁਹਾਨੂੰ ਕਟਹਲ ਦਿਖਾਵਾਂਗੀ। ਲਓ ਜੀ, ਇਹ ਜੀ ਕਟਹਲ ਹੈ। ਵਾਓ! ਤੇ ਦੂਸਰੀ ਸਾਈਡ ਹੁਣ ਮੈਂ ਤੁਹਾਨੂੰ ਮਟਰ ਪਨੀਰ ਵੀ ਚੈੱਕ ਕਰਵਾ ਦਿੰਦੀ ਹਾਂ। ਲਓ ਜੀ, ਇਹ ਹੈ ਜੀ ਮਟਰ ਪਨੀਰ। ਲਓ, ਸੋ ਦੋਨੋਂ ਸਬਜ਼ੀਆਂ ਸਾਡੀਆਂ 10 ਮਿੰਟ 'ਚ ਰੈਡੀ ਆ। ਤੇ ਤਿੰਨ ਚੁੱਲ੍ਹੇ ਚੱਲਦੇ ਪਏ ਸੀ, ਚੌਥਾ ਵੀ ਚੱਲ ਗਿਆ ਸੀ ਜਦੋਂ ਦੁੱਧ ਵਾਲਾ ਆ ਗਿਆ ਸੀ, ਦੁੱਧ ਲਿਆ ਸੀ। ਤਾਂ ਦੇਖ ਲਓ, ਦੋਨੋਂ ਚੀਜ਼ਾਂ ਸਾਡੀਆਂ ਰੈਡੀ ਨੇ। ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਵੀਡੀਓ, ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜੋ ਵੀ ਚੈਨਲ ਤੇ ਨਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੋ ਲਓ ਜੀ, ਚੈੱਕ ਕਰੋ ਸਾਡਾ ਮਟਰ ਪਨੀਰ।
ਤੇ ਇੱਧਰ ਹੈਗਾ ਜੀ ਕਟਹਲ। ਸੋ ਇਹ ਤੁਹਾਨੂੰ ਪੀਸ ਦਿਖਾਉਂਦੀ ਹਾਂ। ਲਓ ਜੀ, ਬਹੁਤ ਹੀ ਟੇਸਟੀ ਬਣਦਾ ਆ ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਟਰਾਈ ਜ਼ਰੂਰ ਕਰਨਾ। ਤੇ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਇਹ ਵੀ ਜ਼ਰੂਰ ਦੱਸਣਾ। ਤੇ ਨਾਲ ਮੈਂ ਬਣਾਵਾਂਗੀ ਤੰਦੂਰੀ ਰੋਟੀ। ਸੋ ਗਾਇਜ਼, ਲਓ ਜੀ, ਇੱਧਰ ਮੈਂ ਬਣਾ ਰਹੀ ਹਾਂ ਤੰਦੂਰੀ ਰੋਟੀ। ਤੇ ਤੁਸੀਂ ਕੀ ਸੋਚਦੇ ਹੋਗੇ ਕਿ ਦੂਸਰਾ ਤੰਦੂਰ ਆ? ਨਹੀਂ ਜੀ, ਦੇਖ ਲਓ, ਮੈਂ ਬਣਾ ਰਹੀ ਹਾਂ ਤੰਦੂਰੀ ਰੋਟੀ, ਨਾਲ ਬਣਾਇਆ ਕਟਹਲ, ਮਟਰ ਪਨੀਰ। ਸੋ ਤੁਹਾਨੂੰ ਚੈੱਕ ਕਰਾਉਂਦੇ, ਇਹਨੂੰ ਉਲਟਾ ਕਰਕੇ ਮੈਂ ਰੱਖਿਆ ਹੋਇਆ ਆ। ਦੇਖੋ ਜੀ, ਬਹੁਤ ਹੀ ਵਧੀਆ ਰੋਟੀਆਂ ਬਣਦੀਆਂ ਇਸ ਤਰ੍ਹਾਂ, ਤਾਂ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਤੇ ਕਟਹਲ, ਮਟਰ ਪਨੀਰ ਔਰ ਮੇਰੀ ਤੰਦੂਰੀ ਰੋਟੀ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਅਗਰ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਨਾ ਔਰ ਮੈਨੂੰ ਦੱਸਣਾ ਕਿ ਕਿਵੇਂ ਦੀ ਬਣੀ ਆ। ਤਾਂ ਮੇਰੇ ਚੈਨਲ ਨੂੰ ਸਪੋਰਟ ਕਰਿਆ ਕਰੋ। ਮੇਰਾ ਚੈਨਲ ਜੋ ਵੀ ਨਏ ਹੋ, ਸਬਸਕ੍ਰਾਈਬ ਕਰਨਾ ਔਰ ਸੋਹਣੇ ਸੋਹਣੇ ਕਮੈਂਟ ਕਰਨਾ। ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.